ਤੁਸੀਂ ਵੇਖ ਰਹੇ ਹੋ Punjab Online zero seven। ਅੱਜ ਯੁਵਾ ਸ਼ਕਤੀ ਕ੍ਰਾਂਤੀ ਦਲ ਦੀ ਟੀਮ ਵੱਲੋਂ ਨਵੇਂ ਮੈਂਬਰਾਂ ਦੀਆਂ ਹੋਈਆਂ ਨਿਯੁਕਤੀਆਂ। ਆਓ ਵੇਖੀਏ ਰਮ ਪ੍ਰਧਾਨ ਰਮਨ ਪੰਡਤ ਜੀ ਕੀ ਵਿਚਾਰ ਦੱਸਦੇ ਹਨ।
ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਯੁਵਾ ਸ਼ਕਤੀ ਕ੍ਰਾਂਤੀ ਦਲ ਨੂੰ ਬਹੁਤ ਤਾਕਤ ਮਿਲੀ ਜਦੋਂ ਸਾਡੇ ਨਾਲ ਯੂਥ ਯਾਨੀ ਕਿ ਯੁਵਾ ਸ਼ਕਤੀ, ਕਿਉਂਕਿ ਸਾਡੇ ਵੱਲੋਂ ਯੁਵਾ ਸ਼ਕਤੀ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ ਸਮਾਜ ਨੂੰ ਸੁਧਾਰਨ ਵਾਸਤੇ, ਸਮਾਜ ਦੇ ਵਾਧੇ ਸਮਾਜ ਵਿੱਚ ਵਾਧੇ ਅਪਰਾਧਾਂ ਨੂੰ ਰੋਕਣ ਵਾਸਤੇ ਔਰ ਯੁਵਾਵਾਂ ਨੂੰ ਨਾਲ ਲੈ ਕੇ ਚੱਲਣ ਵਾਸਤੇ ਯੁਵਾ ਸ਼ਕਤੀ ਦੀ ਜੋੜਨ ਦੀ ਮੁਹਿੰਮ ਚਲਾਈ ਗਈ ਹੈ, ਜਿਸ ਦੇ ਵਿੱਚ ਅੱਜ ਸੰਦੀਪ ਕੁਮਾਰ ਜੀ ਔਰ ਸਰਦਾਰ ਸਵਿੰਦਰ ਸਿੰਘ ਜੀ ਸਾਡੇ ਨਾਲ ਜੁਆਇਨ ਹੋਏ ਆ। ਸਾਡੀ ਟੀਮ ਵੱਲੋਂ ਇਹਨਾਂ ਦਾ ਦਿਲੋਂ welcome, ਇਹਨਾਂ ਨੂੰ ਆਪਣੀ ਟੀਮ ਵਿੱਚ ਜੀ ਆਇਆਂ ਨੂੰ ਕਹਿੰਦੇ ਆ। ਔਰ ਇਸੇ ਤਰ੍ਹਾਂ ਸਾਡੇ ਵੱਲੋਂ ਇੱਕ ਮੁਹਿੰਮ ਚਲਾਈ ਜਾਏਗੀ ਜਿਸ ਦੇ ਵਿੱਚ ਯੁਵਾਵਾਂ ਨੂੰ ਵੱਡੀ ਤਾਦਾਦ ਦੇ ਵਿੱਚ ਸ਼ਿਵ ਯੁਵਾ ਸ਼ਕਤੀ ਕ੍ਰਾਂਤੀ ਦਲ ਨਾਲ ਜੋੜਿਆ ਜਾਏਗਾ। ਵੱਡੀ ਤਾਕਤ ਦੇ ਨਾਲ, ਵੱਡੀ ਸੰਖਿਆ ਨਾਲ ਯੁਵਾਵਾਂ ਨੂੰ ਯੁਵਾ ਸ਼ਕਤੀ ਕ੍ਰਾਂਤੀ ਦਲ ਨਾਲ ਜੋੜਿਆ ਜਾਵੇਗਾ ਔਰ ਆਉਣ ਵਾਲੀ ਪੰਜ ਤਰੀਕ ਨੂੰ ਸੋਮਵਾਰ ਵਾਲੇ ਦਿਨ ਇੱਕ ਵੱਡੀ ਤਾਦਾਦ ਦੇ ਨਾਲ ਚਾਈਨਾ ਡੋਰ ਦੇ ਖਿਲਾਫ ਇੱਕ ਮੁਹਿੰਮ ਜਾਰੀ ਕੀਤੀ ਜਾਵੇਗੀ, ਜਿਸ ਦੀ ਸ਼ੁਰੂਆਤ ਯੁਵਾ ਸ਼ਕਤੀ ਕ੍ਰਾਂਤੀ ਦਲ ਦੇ ਦਫ਼ਤਰ ਪ੍ਰਤਾਪ ਬਾਜ਼ਾਰ ਛੇਹਰਟਾ ਤੋਂ ਹੋਏਗੀ ਔਰ ਛੇਹਰਟਾ ਚੌਂਕ ਦੇ ਵਿੱਚ ਜਾ ਕੇ ਲੋਕਾਂ ਨੂੰ ਇੱਕ ਅਵੇਅਰਨੈਸ ਦਿੱਤੀ ਜਾਏਗੀ, ਲੋਕਾਂ ਨੂੰ ਚਾਈਨਾ ਡੋਰ ਦੇ ਜੋ ਹੋ ਰਹੇ ਨੁਕਸਾਨ ਹੈ ਉਹਨਾਂ ਦੇ ਬਾਰੇ ਸਮਝਾਇਆ ਜਾਏਗਾ ਤਾਂ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਲੋਕ ਚਾਈਨਾ ਡੋਰ ਦਾ ਬਹਿਸ਼ਕਾਰ ਕਰਨ। ਔਰ ਇਸ ਦੇ ਵਿੱਚ ਯੁਵਾ ਸ਼ਕਤੀ ਬਹੁਤ ਵੱਡੀ ਤਾਦਾਦ ਦੇ ਵਿੱਚ ਸਾਡੇ ਨਾਲ ਜੁੜੇਗੀ ਔਰ ਆਉਣ ਵਾਲੇ ਲੋਕਾਂ ਨੂੰ ਇੱਕ ਬਹੁਤ ਵੱਡਾ ਸੁਨੇਹਾ ਦਿੱਤਾ ਜਾਵੇਗਾ ਕਿ ਚਾਈਨਾ ਡੋਰ ਪਰਿਆਵਰਨ ਵਾਸਤੇ ਕਿੰਨੀ ਖਤਰਨਾਕ ਹੈ ਔਰ ਆਮ ਜਨਤਾ ਦੀ, ਆਮ ਲੋਕਾਂ ਦੀ ਇਸ ਟਾਈਮ ਹਾਲਾਤ ਜੋ ਚੱਲ ਰਹੇ ਆ ਬਹੁਤ ਖਤਰਨਾਕ ਹੋ ਰਹੇ ਚਾਈਨਾ ਡੋਰ ਦੇ ਨਾਲ। ਸੋ ਇਹਦੇ ਬਾਰੇ ਅਵੇਅਰਨੈਸ ਕੀਤਾ ਜਾਵੇਗਾ ਜੀ।
ਜੈ ਸ਼੍ਰੀ ਰਾਮ ਜੀ। ਮੈਂ ਰਿੱਕੀ ਪੰਡਤ, ਵਾਈਸ ਪ੍ਰਧਾਨ। ਮੈਂ ਆਪਣੇ ਨਾਲ ਅੱਜ ਦੇ ਮੌਕੇ ਤੇ ਸੰਦੀਪ ਕੁਮਾਰ ਦੇ ਨਾਲ ਜੋ ਸਾਡੇ ਨਾਲ ਜੁੜੇ ਆ, ਸਵਿੰਦਰਪਾਲ ਜੀ ਜੋ ਸਾਡੇ ਨਾਲ ਜੁੜੇ ਆ, ਸਾਡੇ ਟੀਮ ਦੇ ਨਾਲ ਜੁੜੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੈਂ ਆਸ ਕਰਦਾ ਕਿ ਜੋ ਅਸੀਂ ਇਹਨਾਂ ਨੂੰ ਸਾਡਾ ਸੰਗਠਨ ਜ਼ਿੰਮੇਵਾਰੀ ਸੌਂਪੇਗਾ, ਇਹ ਤਹਿ ਦਿਲੋਂ ਆਪਣੀ ਜ਼ਿੰਮੇਵਾਰੀ ਨਿਭਾਉਣਗੇ। ਔਰ ਜਿੱਦਾਂ ਸਾਡੇ ਪ੍ਰਧਾਨ ਜੀ ਰਮਨ ਜੀ ਨੇ ਕਿਹਾ ਵਾ ਕਿ ਪੰਜ ਤਰੀਕ ਨੂੰ ਅਸੀਂ ਇੱਕ ਹਜੂਮ ਬਹੁ ਇਕੱਠ ਕਰਕੇ ਆਪਾਂ ਜਿਹੜੀ ਚਾਈਨਾ ਡੋਰ ਆ ਉਹਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਕਰਾਂਗੇ, ਤਾਂ ਜੋ ਸਮਾਜ ਦੇ ਵਿੱਚ ਚਾਈਨਾ ਡੋਰ ਦੇ ਪ੍ਰਤੀ ਜੋ ਨੁਕਸਾਨ ਇਹਦੇ ਹੈਗੇ ਆ ਉਹ ਲੋਕਾਂ ਨੂੰ ਦੱਸ ਸਕੀਏ ਕਿ ਇਹਦੇ ਨਾਲ ਪਸ਼ੂ ਪੰਛੀ ਜਾਂ ਆਮ ਜਾਨ ਮਾਲ ਦਾ ਬਹੁਤ ਨੁਕਸਾਨ ਹੁੰਦਾ ਹੈ, ਤਾਂ ਜੋ ਲੋਕ ਇਹਦਾ ਬਹਿਸ਼ਕਾਰ ਕਰਨ, ਇਹਨੂੰ ਯੂਜ਼ ਨਾ ਕਰਨ। ਜੈ ਸ਼੍ਰੀ ਰਾਮ ਜੀ।
ਮੈਂ ਅਸ਼ਵਨੀ ਭਨੋਟ, ਚੇਅਰਮੈਨ ਯੁਵਾ ਸ਼ਕਤੀ ਕ੍ਰਾਂਤੀ ਦਲ।
ਅੱਜ ਸਾਡੀ ਟੀਮ ਨੂੰ ਉਸ ਵੇਲੇ ਬਹੁਤ ਹੀ ਹੰਗਾਰਾ ਮਿਲਿਆ ਜਦੋਂ ਸਾਡੇ ਭਰਾ ਸੰਦੀਪ ਜੀ, ਸਵਿੰਦਰਪਾਲ ਜੀ, ਜਿਨ੍ਹਾਂ ਨੇ ਟੀਮ 'ਚ ਸ਼ਾਮਲ ਹੋ ਕੇ ਸਾਡਾ ਮਾਣ ਵਧਾਇਆ ਔਰ ਪਾਰਟੀ ਵੱਲੋਂ ਜੋ ਹਿਦਾਇਤਾਂ ਦਿੱਤੀਆਂ ਗਈਆਂ ਔਰ ਤਨ ਮਨ ਦੇ ਨਾਲ ਹੰਢਾਉਣ ਦੀਆਂ ਇਹਨਾਂ ਨੇ ਵਾਅਦਾ ਕੀਤਾ ਕਿ ਜੋ ਵੀ ਪਾਰਟੀ ਸਾਨੂੰ ਪਾਰਟੀ ਵੱਲੋਂ ਕੰਮ ਦਿੱਤੇ ਜਾਣਗੇ, ਉਹ ਅਸੀਂ ਆਪਣੇ ਤਨ ਦੇ ਨਾਲ ਪੂਰੇ ਜੋਸ਼ ਨਾਲ ਕਰਾਂਗੇ। ਔਰ ਜਿਸ ਤਰ੍ਹਾਂ ਤੁਹਾਨੂੰ ਰਮਨ ਪ੍ਰਧਾਨ ਜੀ ਨੇ, ਰਿੱਕੀ ਪ੍ਰਧਾਨ ਜੀ ਨੇ ਇਹ ਗੱਲ ਕਹਿ ਦਿੱਤੀ ਆ ਕਿ ਪੰਜ ਤਰੀਕ ਨੂੰ ਜਿਹੜਾ ਗਾਂਧੀ ਆਸ਼ਰਮ ਤੋਂ, ਦਫ਼ਤਰ ਤੋਂ ਜਿਹੜਾ ਸਾਡਾ ਇੱਕ ਕਾਫਲਾ ਕਾਫੀ ਮਾਤਰਾ ਵਿੱਚ, ਉਹਦੇ ਵਿੱਚ ਹਾਂ ਯੁਵਾ ਦੀ ਸੰਖਿਆ ਬਹੁਤ ਜ਼ਿਆਦਾ ਹੋਏਗੀ, ਦਫ਼ਤਰ ਤੋਂ ਚੱਲ ਕੇ ਛੇਹਰਟੇ ਬਾਜ਼ਾਰ ਵਿੱਚ ਹੁੰਦਿਆਂ ਛੇਹਰਟੇ ਚੌਂਕ ਦੇ ਵਿੱਚ ਖਤਮ ਕੀਤੀ ਜਾਏਗੀ। ਜੋ ਕਿ ਸਰਕਾਰ ਨੂੰ ਦੱਸਣਾ ਚਾਹੁੰਦੇ ਆ ਕਿ ਹਰ ਸਾਲ ਸਾਡੇ ਤੋਂ ਇਲਾਵਾ ਹੋਰ ਵੀ ਸਾਡੇ ਕਈ ਭਰਾ ਸਰਕਾਰ ਦੇ ਕੰਨ ਤੱਕ ਗੱਲ ਪਹੁੰਚਾਉਂਦੇ, ਲੇਕਿਨ ਸਰਕਾਰ ਦੇ ਕੰਨਾਂ ਤੱਕ ਜੂੰ ਨਹੀਂ ਸਰਕਦੀ। ਤੁਸੀਂ ਦੇਖਿਆ ਹੋਏਗਾ ਲੋਹੜੀ ਤੇ ਜਾਂ ਬਸੰਤ ਤੇ ਜਦੋਂ ਗੁੱਡੀਆਂ ਦੀ ਬਹਾਰ ਆਉਂਦੀ ਆ, ਚਾਈਨਾ ਡੋਰ ਸਾਡੇ ਸ਼ਹਿਰ ਵਿੱਚ ਇਸ ਤਰ੍ਹਾਂ ਆਉਂਦੀ ਆ ਜਿਸ ਤਰ੍ਹਾਂ ਕਿ ਬਰਸਾਤਾਂ ਦੇ ਵਿੱਚ ਧਮੱਕੜ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਨੁਕਸਾਨ ਇੰਨਾ ਜ਼ਿਆਦਾ ਹੁੰਦਾ, ਲੇਕਿਨ ਸਰਕਾਰਾਂ ਕੁਝ ਵੀ ਨਹੀਂ ਕਰਦੀਆਂ। ਸਰਕਾਰਾਂ ਅੱਗੇ ਸਾਡੀ ਇਹੋ ਬੇਨਤੀ ਆ ਕਿ ਸਾਡੀ ਪੰਜ ਤਰੀਕ ਦੀ ਰੈਲੀ ਦੀ ਜਿਹੜੀ ਆਪਾਂ ਸ਼ੁਰੂਆਤ ਕਰ ਰਹੇ ਹਾਂ, ਅਗਰ ਸਾਡੀ ਆਵਾਜ਼ ਨੂੰ ਸੁਣਦੇ ਕੁਛ ਸਰਕਾਰ ਇਹਦੇ ਪੱਖ ਵਿੱਚ ਕੋਈ ਗੱਲ ਕਰਦੀ ਆ ਤੇ ਬਹੁਤ ਵਧੀਆ, ਨਹੀਂ ਤੇ ਇਹ ਜਿਹੜਾ ਸੰਘਰਸ਼ ਹੋਰ ਵੀ ਤੇਜ਼ ਹੋਏਗਾ। ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਸਾਰੀ ਟੀਮ ਦਾ ਮੈਂ ਧੰਨਵਾਦ ਕਰਦਾ ਹਾਂ, ਖਾਸ ਕਰਕੇ ਜਿਹੜੇ ਮੇਰੇ ਸੰਦੀਪ ਆ ਔਰ ਸਾਡੇ ਸਵਿੰਦਰ ਭਾਜੀ ਟੀਮ 'ਚ ਸ਼ਾਮਲ ਹੋਏ ਨੇ, ਇਹਨਾਂ ਦਾ ਟੀਮ ਵਿੱਚ ਜੀ ਆਇਆਂ ਨੂੰ, welcome. ਜ਼ਿਆਦੀਆਂ ਗੱਲਾਂ ਨਾ ਕਰਦੇ ਹੋਏ ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।